ਸਿਮਰਜੀਤ ਸਿੰਘ ਬੈਂਸ ਕਾਂਗਰਸ ਦੇ ਵਿੱਚ ਆਉਂਦੇ ਨੇ, ਤਾਂ ਅਗਰ ਆਤਮਨਗਰ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕਈ ਆਗੂ ਜਿਹੜੇ ਨੇ ਜਿਨ੍ਹਾਂ ਨੂੰ ਟਿਕਟਾਂ ਪਿਛਲੀ ਵਾਰ ਜਿੱਤੇ ਹੋਏ ਉਮੀਦਵਾਰਾਂ ਦੀ ਟਿਕਟਾਂ ਕੱਟ ਕੇ ਦੂਜੇ ਖੇਮੇ ਦੇ ਆਗੂਆਂ ਨੂੰ ਦਿੱਤੀਆਂ ਗਈਆਂ, ਆਜ਼ਾਦ ਪਰਫਾਰਮ।
ਬਦਕਿਸਮਤੀ ਹੈ, ਬਦਕਿਸਮਤੀ ਹੈ। ਜਿਹੜਾ ਵੀ ਕੋਈ ਬੰਦਾ ਆਵੇ, ਉਹ ਬੰਦੇ ਨੂੰ ਪਹਿਲਾਂ ਪਾਰਟੀ ਦੇ ਵਿੱਚ ਐਂ ਰਲ ਜਾਣਾ ਚਾਹੀਦਾ ਹੈ ਜਿਸ ਤਰੀਕੇ ਪਾਣੀ।
ਹੂੰ
ਇਹ ਰਲਣ ਦੀ ਬਜਾਏ ਉੱਪਰੋਂ ਦੀ ਬੌਸ ਬਣਨਾ ਨਹੀਂ ਪਸੰਦ ਠੀਕ ਹੈਗਾ।
ਹੂੰ
ਇਹਦੇ 'ਚ ਪਾਰਟੀ 'ਚ ਰਿਵੋਲਟ ਹੁੰਦਾ ਹੈ, ਉਹਦਾ ਨੁਕਸਾਨ ਹੁੰਦਾ ਹੈ।
ਹੂੰ
ਅਸੀਂ ਚਾਹੁੰਦੇ ਹਾਂ ਵੀ ਸਾਰੇ ਸਿਰ ਜੋੜ ਕੇ ਬੈਠਣ। ਅਗਰ ਉਹ ਬਾਹਰੋਂ ਆਏ ਹੈ ਤਾਂ ਉਹ ਵਿੱਚ ਐ ਰਲਣ, ਕਾਂਗਰਸ ਪਾਰਟੀ ਉਹਨਾਂ ਨੂੰ ਐ ਲਵੇ ਜਿਵੇਂ ਉਹ ਉਹਨਾਂ ਦੇ ਵਿੱਚੋਂ ਇੱਕ ਆ।
ਹੂੰ
ਤੇ ਇੱਥੇ ਬਦਕਿਸਮਤੀ ਨਾਲ ਦਬਕੇ ਵੱਜ ਰਹੇ ਹੈ, ਉਹ ਸਾਹਮਣੇ ਆ ਕਮਜ਼ੋਰ ਬੰਦੇ ਆ ਜਿਹੜੇ ਦਸ ਸਾਲ ਉਹਨਾਂ ਨਾਲ ਲੜਦੇ ਰਹੇ, ਹੁਣ ਉਹਨਾਂ ਦੇ ਸਿਰ ਤੇ ਬਿਠਾ ਦਿੱਤੇ।
ਹੂੰ
ਉਹਨਾਂ ਨੂੰ ਪਿਆਰ ਨਾਲ ਪਲੋਸਣ ਦੀ ਲੋੜ ਆ, ਵਰਕਰ ਨੂੰ ਨਾਲ ਜੋੜ ਕੇ ਤੋਰਨ ਦੀ ਲੋੜ ਆ।
ਹੂੰ
ਬੌਸੀ ਨਾਲ, ਧਮਕੀ ਨਾਲ ਕੋਈ ਨਹੀਂ ਕਿਸੇ ਦੇ ਨਾਲ ਚੱਲਦਾ ਸਾਹਿਬ।
ਹੂੰ
ਇਹ ਏਡੀ ਤਕੜੀ ਜਮਹੂਰੀਅਤ ਹੈ ਇੱਥੇ ਦੀ, ਹਰ ਕੋਈ ਆਪਣੇ ਘਰ 'ਚ ਰਾਜਾ ਆ, ਕੋਈ ਕਿਸੇ ਦਾ ਖਾਂਦਾ ਨਹੀਂ ਹੈ।
ਹੂੰ ਹੂੰ ਹੂੰ
ਅਗਰ ਕਿਸੇ ਨੇ ਪੋਲੀਟੀਕਲ ਬੰਦੇ ਨੇ ਸਰਵਾਈਵ ਕਰਨਾ ਆ ਤਾਂ ਉਹਨੂੰ ਵਰਕਰ ਨਾਲ ਵੀ ਪਿਆਰ ਮੁਹੱਬਤ ਰੱਖਣੀ ਪਏਗੀ।
ਹੂੰ
ਜੇ ਕਿਸੇ ਨੂੰ ਡਾਂਟਣਾ ਤਾਂ ਆਪਣੱਤ ਨਾਲ ਡਾਂਟਣਾ ਪਏਗਾ ਵੀ ਮੈਂ ਤੇਰਾ ਵੱਡਾ ਭਰਾ ਹੋ ਕੇ ਤੈਨੂੰ ਕਹਿਣਾ ਤੂੰ ਨਲਾਇਕੀ ਨਾ ਕਰ।
ਹੂੰ
ਜੇ ਤੁਸੀਂ ਬੌਸੀ ਦਿਖਾਓਗੇ ਤਾਂ ਕਿਸੇ ਨੇ ਨਹੀਂ ਮੰਨਣੀ।
ਤਾਂ ਤੁਸੀਂ ਮੰਨਦੇ ਹੋ ਕਿ ਜਿਵੇਂ ਉਹ ਆਪਣੀ ਪਾਰਟੀ ਦੇ ਵਿੱਚ ਜਿਹੜਾ ਜਿਵੇਂ ਜਦੋਂ ਉਹ ਪ੍ਰਧਾਨ ਸੀਗੇ, ਐਮ ਐਲ ਏ ਸੀਗੇ, ਜਿਸ ਤਰ੍ਹਾਂ ਦਾ ਰਵੱਈਆ ਉਹਨਾਂ ਦਾ ਆਪਣੀ ਪਾਰਟੀ ਵਿੱਚ ਦੇਖਣ ਨੂੰ ਮਿਲਦਾ ਰਿਹਾ, ਉਹੀ ਜਿਹੜਾ ਵਾ ਰਵੱਈਆ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵਾ, ਤੇ ਜੋ ਕਿ ਕਾਂਗਰਸ ਇੱਕ ਵੱਡਾ ਸੰਗਠਨ ਹੈ, ਇੱਥੇ ਤਾਲਮੇਲ ਬਣਾਉਣ ਦੀ ਜ਼ਰੂਰਤ ਸੀ?
ਇਹ ਬਿਲਕੁਲ ਇਹ ਚੀਜ਼ ਦੇਖਣੀ ਸੀਗੀ ਇੱਥੇ ਦੇ ਜਿਹੜੇ ਲੀਡਰਸ ਨੇ, ਜਿਹੜੇ ਕਾਂਗਰਸ ਨੂੰ ਲੁਧਿਆਣੇ 'ਚ ਲੀਡ ਕਰਦੇ ਆ, ਵੀ ਦੋਨਾਂ ਦੇ ਵਿੱਚ ਬੈਲੈਂਸ ਕਿਵੇਂ ਮੇਨਟੇਨ ਕਰਨਾ ਆ।
ਹੂੰ
ਅਗਰ ਤੁਸੀਂ ਕਿਸੇ ਨੂੰ ਲਿਆ ਰਹੇ ਹੋ ਪਾਰਟੀ 'ਚ ਤੇ ਉਹਨੂੰ ਪਾਰਟੀ 'ਚ ਕਿਸ ਤਰੀਕੇ ਰਲਾਣਾ ਹੈ ਜਾਂ ਠੋਸਣਾ ਹੈ, ਇਹ ਦੋਨੋਂ ਚੀਜ਼ਾਂ ਹੈ।
ਹੂੰ ਹੂੰ
ਉਹਨਾਂ ਦੋਨਾਂ 'ਚ ਵੀ ਦੋ ਭਰਾ ਨੇ, ਇੱਕ ਸਾਰਿਆਂ ਨਾਲ ਬਣਾ ਕੇ ਚੱਲਣਾ ਚਾਹੁੰਦਾ, ਇੱਕ ਸਾਰਿਆਂ ਦਾ ਬੌਸ ਬਣਨਾ ਚਾਹੁੰਦਾ।
ਹੂੰ ਹੂੰ ਹੂੰ
ਇਹ ਵੀ ਦੋ ਫਰਕ ਆ। ਹਰੇਕ ਦਾ ਸੁਭਾਅ ਹੁੰਦਾ, ਮੈਂ ਕਿਵੇਂ ਕਹਿ ਸਕਦਾ?
ਬਿਲਕੁਲ।
ਮੇਰੇ ਦੋਸਤ ਰਹੇ ਨੇ ਪੁਰਾਣੇ, ਸੁਭਾਅ 'ਚ ਉਹਨਾਂ ਦੇ ਕੋਈ ਫਰਕ ਨਹੀਂ ਹੈ, ਉਹੀ ਸੁਭਾਅ ਆ।
ਹੂੰ
ਤੇ ਕੋਈ ਗੱਲ ਨਹੀਂ, ਇਹ ਹਰੇਕ ਪਾਰਟੀ 'ਚ ਹਰੇਕ ਤਰ੍ਹਾਂ ਦੇ ਬੰਦੇ ਹੁੰਦੇ ਆ, ਉਹਨਾਂ ਨਾਲ ਪਾਰਟੀਆਂ ਚੱਲਦੀਆਂ। ਅਸੀਂ ਆਪਣੀ ਸਲਾਹ ਦੇਵਾਂਗੇ, ਕਿਸੇ ਨੇ ਲੈਣੀ ਹੋਊਗੀ ਲੈ ਲਏਗਾ, ਨਹੀਂ ਲੈਣੀ ਹੋਊਗੀ ਨਾ ਲਏਗਾ।
ਹੂੰ ਸਿਮਰਜੀਤ ਸਿੰਘ ਬੈਂਸ ਕਾਂਗਰਸ ਦੇ ਵਿੱਚ ਆਉਂਦੇ ਨੇ, ਤਾਂ ਅਗਰ ਆਤਮਨਗਰ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕਈ ਆਗੂ ਜਿਹੜੇ ਨੇ ਜਿਨ੍ਹਾਂ ਨੂੰ ਟਿਕਟਾਂ ਪਿਛਲੀ ਵਾਰ ਜਿੱਤੇ ਹੋਏ ਉਮੀਦਵਾਰਾਂ ਦੀ ਟਿਕਟਾਂ ਕੱਟ ਕੇ ਦੂਜੇ ਖੇਮੇ ਦੇ ਆਗੂਆਂ ਨੂੰ ਦਿੱਤੀਆਂ ਗਈਆਂ, ਆਜ਼ਾਦ ਪਰਫਾਰਮ।
ਬਦਕਿਸਮਤੀ ਹੈ, ਬਦਕਿਸਮਤੀ ਹੈ। ਜਿਹੜਾ ਵੀ ਕੋਈ ਬੰਦਾ ਆਵੇ, ਉਹ ਬੰਦੇ ਨੂੰ ਪਹਿਲਾਂ ਪਾਰਟੀ ਦੇ ਵਿੱਚ ਐਂ ਰਲ ਜਾਣਾ ਚਾਹੀਦਾ ਹੈ ਜਿਸ ਤਰੀਕੇ ਪਾਣੀ।
ਹੂੰ
ਇਹ ਰਲਣ ਦੀ ਬਜਾਏ ਉੱਪਰੋਂ ਦੀ ਬੌਸ ਬਣਨਾ ਨਹੀਂ ਪਸੰਦ ਠੀਕ ਹੈਗਾ।
ਹੂੰ
ਇਹਦੇ 'ਚ ਪਾਰਟੀ 'ਚ ਰਿਵੋਲਟ ਹੁੰਦਾ, ਉਹਦਾ ਨੁਕਸਾਨ ਹੁੰਦਾ।
ਹੂੰ
ਅਸੀਂ ਚਾਹੁੰਦੇ ਹਾਂ ਵੀ ਸਾਰੇ ਸਿਰ ਜੋੜ ਕੇ ਬੈਠਣ। ਅਗਰ ਉਹ ਬਾਹਰੋਂ ਆਏ ਹੈ ਤਾਂ ਉਹ ਵਿੱਚ ਐ ਰਲਣ, ਕਾਂਗਰਸ ਪਾਰਟੀ ਉਹਨਾਂ ਨੂੰ ਐ ਲਵੇ ਜਿਵੇਂ ਉਹ ਉਹਨਾਂ ਦੇ ਵਿੱਚੋਂ ਇੱਕ ਆ।
ਹੂੰ
ਤੇ ਇੱਥੇ ਬਦਕਿਸਮਤੀ ਨਾਲ ਦਬਕੇ ਵੱਜ ਰਹੇ ਹੈ, ਉਹ ਸਾਹਮਣੇ ਆ ਕਮਜ਼ੋਰ ਬੰਦੇ ਆ ਜਿਹੜੇ ਦਸ ਸਾਲ ਉਹਨਾਂ ਨਾਲ ਲੜਦੇ ਰਹੇ, ਹੁਣ ਉਹਨਾਂ ਦੇ ਸਿਰ ਤੇ ਬਿਠਾ ਦਿੱਤੇ।
ਹੂੰ
ਉਹਨਾਂ ਨੂੰ ਪਿਆਰ ਨਾਲ ਪਲੋਸਣ ਦੀ ਲੋੜ ਆ, ਵਰਕਰ ਨੂੰ ਨਾਲ ਜੋੜ ਕੇ ਤੋਰਨ ਦੀ ਲੋੜ ਆ।
ਹੂੰ
ਬੌਸੀ ਨਾਲ, ਧਮਕੀ ਨਾਲ ਕੋਈ ਨਹੀਂ ਕਿਸੇ ਦੇ ਨਾਲ ਚੱਲਦਾ ਸਾਹਿਬ।
ਹੂੰ
ਇਹ ਏਡੀ ਤਕੜੀ ਜਮਹੂਰੀਅਤ ਹੈ ਇੱਥੇ ਦੀ, ਹਰ ਕੋਈ ਆਪਣੇ ਘਰ 'ਚ ਰਾਜਾ ਆ, ਕੋਈ ਕਿਸੇ ਦਾ ਖਾਂਦਾ ਨਹੀਂ ਹੈ।
ਹੂੰ ਹੂੰ ਹੂੰ
ਅਗਰ ਕਿਸੇ ਨੇ ਪੋਲੀਟੀਕਲ ਬੰਦੇ ਨੇ ਸਰਵਾਈਵ ਕਰਨਾ ਆ ਤਾਂ ਉਹਨੂੰ ਵਰਕਰ ਨਾਲ ਵੀ ਪਿਆਰ ਮੁਹੱਬਤ ਰੱਖਣੀ ਪਏਗੀ।
ਹੂੰ
ਜੇ ਕਿਸੇ ਨੂੰ ਡਾਂਟਣਾ ਤਾਂ ਆਪਣੱਤ ਨਾਲ ਡਾਂਟਣਾ ਪਏਗਾ ਵੀ ਮੈਂ ਤੇਰਾ ਵੱਡਾ ਭਰਾ ਹੋ ਕੇ ਤੈਨੂੰ ਕਹਿਣਾ ਤੂੰ ਨਲਾਇਕੀ ਨਾ ਕਰ।
ਹੂੰ
ਜੇ ਤੁਸੀਂ ਬੌਸੀ ਦਿਖਾਓਗੇ ਤਾਂ ਕਿਸੇ ਨੇ ਨਹੀਂ ਮੰਨਣੀ।
ਤਾਂ ਤੁਸੀਂ ਮੰਨਦੇ ਹੋ ਕਿ ਜਿਵੇਂ ਉਹ ਆਪਣੀ ਪਾਰਟੀ ਦੇ ਵਿੱਚ ਜਿਹੜਾ ਜਿਵੇਂ ਜਦੋਂ ਉਹ ਪ੍ਰਧਾਨ ਸੀਗੇ, ਐਮਐਲਏ ਸੀਗੇ, ਜਿਸ ਤਰ੍ਹਾਂ ਦਾ ਰਵੱਈਆ ਉਹਨਾਂ ਦਾ ਆਪਣੀ ਪਾਰਟੀ ਵਿੱਚ ਦੇਖਣ ਨੂੰ ਮਿਲਦਾ ਰਿਹਾ, ਉਹੀ ਜਿਹੜਾ ਵਾ ਰਵੱਈਆ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵਾ, ਤੇ ਜੋ ਕਿ ਕਾਂਗਰਸ ਇੱਕ ਵੱਡਾ ਸੰਗਠਨ ਹੈ, ਇੱਥੇ ਤਾਲਮੇਲ ਬਣਾਉਣ ਦੀ ਜ਼ਰੂਰਤ ਸੀ?
ਇਹ ਬਿਲਕੁਲ ਇਹ ਚੀਜ਼ ਦੇਖਣੀ ਸੀਗੀ ਇੱਥੇ ਦੇ ਜਿਹੜੇ ਲੀਡਰਸ ਨੇ, ਜਿਹੜੇ ਕਾਂਗਰਸ ਨੂੰ ਲੁਧਿਆਣੇ 'ਚ ਲੀਡ ਕਰਦੇ ਆ, ਵੀ ਦੋਨਾਂ ਦੇ ਵਿੱਚ ਬੈਲੈਂਸ ਕਿਵੇਂ ਮੇਨਟੇਨ ਕਰਨਾ ਆ।
ਹੂੰ
ਅਗਰ ਤੁਸੀਂ ਕਿਸੇ ਨੂੰ ਲਿਆ ਰਹੇ ਹੋ ਪਾਰਟੀ 'ਚ ਤੇ ਉਹਨੂੰ ਪਾਰਟੀ 'ਚ ਕਿਸ ਤਰੀਕੇ ਰਲਾਣਾ ਹੈ ਜਾਂ ਠੋਸਣਾ ਹੈ, ਇਹ ਦੋਨੋਂ ਚੀਜ਼ਾਂ ਹੈ।
ਹੂੰ ਹੂੰ
ਉਹਨਾਂ ਦੋਨਾਂ 'ਚ ਵੀ ਦੋ ਭਰਾ ਨੇ, ਇੱਕ ਸਾਰਿਆਂ ਨਾਲ ਬਣਾ ਕੇ ਚੱਲਣਾ ਚਾਹੁੰਦਾ, ਇੱਕ ਸਾਰਿਆਂ ਦਾ ਬੌਸ ਬਣਨਾ ਚਾਹੁੰਦਾ, ਇਹ ਵੀ ਦੋ ਫਰਕ ਆ।
ਹੂੰ ਹੂੰ ਹੂੰ
ਹਰੇਕ ਦਾ ਸੁਭਾਅ ਹੁੰਦਾ, ਮੈਂ ਕਿਵੇਂ ਕਹਿ ਸਕਦਾ?
ਬਿਲਕੁਲ।
ਮੇਰੇ ਦੋਸਤ ਰਹੇ ਨੇ ਪੁਰਾਣੇ, ਸੁਭਾਅ 'ਚ ਉਹਨਾਂ ਦੇ ਕੋਈ ਫਰਕ ਨਹੀਂ ਹੈ, ਉਹੀ ਸੁਭਾਅ ਆ।
ਹੂੰ
ਤੇ ਕੋਈ ਗੱਲ ਨਹੀਂ, ਇਹ ਹਰੇਕ ਪਾਰਟੀ 'ਚ ਹਰੇਕ ਤਰ੍ਹਾਂ ਦੇ ਬੰਦੇ ਹੁੰਦੇ ਆ, ਉਹਨਾਂ ਨਾਲ ਪਾਰਟੀਆਂ ਚੱਲਦੀਆਂ। ਅਸੀਂ ਆਪਣੀ ਸਲਾਹ ਦੇਵਾਂਗੇ, ਕਿਸੇ ਨੇ ਲੈਣੀ ਹੋਊਗੀ ਲੈ ਲਏਗਾ, ਨਹੀਂ ਲੈਣੀ ਹੋਊਗੀ ਨਾ ਲਏਗਾ।
ਹੂੰ।